ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਆਪ ਜਾਣਦੇ ਹੋ, ਦਸ਼ਮੇਸ਼ ਪਿਤਾ ਦਾ ਸਾਰਾ ਪਰਿਵਾਰ ਜਦ ਵਿਛੜ ਗਿਆ ਸੀ ਸਰਸੇ ਦੇ, ਤੇ ਸਤਿਗੁਰਾਂ ਨੇ ਸਰਸੇ ਦੇ ਵਿੱਚ ਬਾਈ ਗ੍ਰੰਥ ਤੇ ਜੋ ਧਨ ਦੌਲਤ ਸੀ ਉਹਨਾਂ ਕੋਲ, ਉਹ ਸਾਰਾ ਕੁਝ ਭੇਟਾ ਕਰ ਦਿੱਤਾ ਸੀ। ਤੇ ਉਹ ਜਿਹੜੇ ਬਾਈ ਗ੍ਰੰਥ ਸੀਗੇ, ਪੰਥ ਇਸ ਗੱਲ ਇਸ ਗੱਲ ਤੋਂ ਭਲੀ ਭਾਂਤ ਜਾਣਦਾ, ਪਰ ਗੱਲ ਨਹੀਂ ਕਰਦਾ ਇਹਦੀ। ਤੇ ਜਿਹੜੇ ਉਹ ਬਾਈ ਗ੍ਰੰਥ ਸੀਗੇ ਜੋ ਅਕਾਲ ਪੁਰਖ ਦੀ ਉਸਤਤ ਦੇ ਵਿੱਚ ਸਤਿਗੁਰਾਂ ਨੇ ਲਿਖੇ ਸੀ, ਉਹ ਵੀ ਸਰਸਾ ਦੀ ਭੇਟਾ ਕਰ ਦਿੱਤੇ ਸੀ। ਤੇ ਵਾਅਦਾ ਕੀਤਾ ਸੀ ਵੀ ਮੈਂ ਢਈਏ ਤੋਂ ਬਾਅਦ ਮੈਂ ਆਉਂਗਾ ਤੇ ਮੈਂ ਤੇ ਮੇਰਾ ਅਕਾਲ ਪੁਰਖ ਦੁਬਾਰਾ ਇਹ ਖੇਡ ਕਰਾਂਗੇ। ਤੇ ਉਹ ਜਿਹੜੇ ਬਾਈ ਗ੍ਰੰਥ ਸਰਸਾ ਦੀ ਭੇਟਾ ਹੋਏ, ਉਹ ਪਰਮੇਸ਼ਵਰ ਦੱਸਦੇ ਨੇ ਜਦੋਂ ਭੇਟ ਹੋਏ ਸਰਸਾ ਦੇ ਵਿੱਚ, ਉਹ ਕੀ ਕਹਿੰਦੇ ਨੇ? ਗ੍ਰੰਥ ਕਹੇ ਮੇਰਾ ਨੰਬਰ ਅਖੀਰੀ ਬਾਈ, ਬਾਈਵਾਂ ਗ੍ਰੰਥ ਬੋਲਦਾ। ਗ੍ਰੰਥ ਕਹੇ ਮੇਰਾ ਨੰਬਰ ਅਖੀਰੀ ਬਾਈ, ਬਾਈਬਲ ਦਾ ਬਾਈਵਾਂ ਹਿੱਸਾ ਦੇ ਗਵਾਈਆ, ਮੁਹੰਮਦ ਦੀ ਕੁਰਾਨ ਦੇ ਦੁਹਾਈ, ਹਦੀਸ ਇੱਕੀਸਵੀਂ ਰਾਹ ਤਕਾਈਆ, ਰਾਮ ਬਾਂਹ ਰਿਆ ਉਠਾਈ, ਪੰਚਵਟੀ ਆਪਣਾ ਆਸਣ ਲਾਈਆ, ਕ੍ਰਿਸ਼ਨ ਵਾਂਗਾ ਰਿਹਾ ਭੁਆਈ, ਦੀਨ ਦੁਨੀ ਰਥ ਸੰਗ ਨਾ ਕੋਈ ਰਖਾਈਆ, ਨਾਨਕ ਕਹਿ ਕੇ ਗਿਆ ਚਾਈ ਚਾਈ, ਤੁਰ ਸੰਦੇਸਾ ਇਕ ਲਾਈਆ। ਤੇ ਸਾਹਿਬ ਗੋਬਿੰਦ ਪਾਤਸ਼ਾਹ ਨੇ ਆਪਣੇ ਤੀਰ ਨਾਲ ਕਾਈ ਦਾ ਬੂਟਾ, ਜਿਸ ਵੇਲੇ ਉਹਨਾਂ ਨੂੰ ਖਬਰ ਮਿਲੀ ਵੀ ਛੋਟੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ, ਤੇ ਉਹਨਾਂ ਨੇ ਉਹ ਬੂਟਾ ਪੁੱਟ ਦਿੱਤਾ ਸੀ। ਤੇ ਸਿੱਖ ਇਤਿਹਾਸਕਾਰ ਇਹ ਦੱਸਦੇ ਨੇ ਵੀ ਜਦੋਂ ਬੂਟਾ ਪੁੱਟਿਆ ਤੇ ਮੁਸਲਿਮ ਜੋ ਜੋ ਸੀਗੀ ਉਸ ਟਾਈਮ ਰਾਜ ਕਰਨ ਵਾਲੇ ਜੋ ਸੀਗੇ ਔਰੰਗਜ਼ੇਬ, ਉਹਦੀ ਉਹਦੀ ਜੜ ਪੱਟੀ ਸੀ, ਉਹਦੀ ਜੜ ਨਹੀਂ ਪੱਟੀ ਸੀ ਇਕੱਲੀ। ਤੇ ਸਾਹਿਬ ਗੋਬਿੰਦ ਪਾਤਸ਼ਾਹ ਨੇ ਕਲਯੁਗ ਦੀ ਜੜ ਪੱਟ ਦਿੱਤੀ ਸੀ ਉਸ ਵੇਲੇ। ਗੋਬਿੰਦ ਨੇ ਜਿਸ ਵੇਲੇ ਬੂਟਾ ਪੁੱਟਿਆ ਕਾਈ, ਕਾਇਨਾਤ ਦੀ ਜੜ ਦਿੱਤੀ ਹਿਲਾਈਆ, ਸਤਿਗੁਰ ਸ਼ਬਦ ਨੇ ਕਿਹਾ ਅੰਤਮ ਸਬਦੀ ਦੁਹਾਈ, ਦੋ ਜਹਾਨ ਸੀ ਸਕੇ ਨਾ ਕੋਈ ਉਠਾਈਆ। ਕੀ ਕਿਹਾ? ਜਿਸ ਵੇਲੇ ਮੇਰਾ ਮਾਲਕ ਖਾਲਕ ਆਵੇ ਤੁਰਦਾ ਮਾਈ, ਮਹਿਬੂਬ ਨੂੰ ਰਲਾਈਆ, ਜਨ ਭਗਤਾਂ ਕੋਲੋਂ ਝੱਲੀ ਨਾ ਜਾਏ ਜੁਦਾਈ, ਜੁਦਾ ਜੂਝ ਵੰਡ ਨਾ ਕੋਈ ਵੰਡਾਈਆ, ਜਿਸ ਨੂੰ ਪੈਗੰਬਰਾਂ ਕਿਹਾ ਉਹ ਨੂਰ ਨੂਰਾਨਾ ਨੂਰ ਇਲਾਹੀ, ਅੱਲਾ ਪਾਕ ਰਸੂਲ ਆਪਣਾ ਖੇਲ ਖਿਲਾਈਆ। ਇਹ ਆਸਾ ਰੱਖੀ ਸੀ ਮੁਹੰਮਦ ਨੇ ਜਿਸ ਵੇਲੇ ਅਲੀ ਨੂੰ ਬਣਾਇਆ ਸੀ ਜਵਾਈ।
ਇਹ ਆਸਾ ਰੱਖੀ ਸੀ, ਕੀ ਖੁਆਇਸ਼ ਰੱਖੀ ਸੀ ਮੁਹੰਮਦ ਸਾਹਿਬ ਨੇ? ਜਿਸ ਵੇਲੇ ਅਲੀ ਨੂੰ ਬਣਾਇਆ ਸੀ ਜਵਾਈ, ਹੱਥ ਗਰਦਨ ਪਿੱਛੇ ਟਿਕਾਈਆ। ਅਲੀ ਦੇ ਗਰਦਨ ਦੇ ਪਿੱਛੇ ਹੱਥ ਰੱਖਿਆ ਮੁਹੰਮਦ ਸਾਹਿਬ ਨੇ, ਹੱਥ ਗਰਦਨ ਪਿੱਛੇ ਟਿਕਾਈਆ ਤੇ ਮੁਹੰਮਦ ਸਾਹਿਬ ਢਾਈ ਕਦਮ ਪਿੱਛੇ ਚੱਲੇ ਤੇ ਉਹਨਾਂ ਨੂੰ ਕੀ ਨਜ਼ਰ ਆਇਆ? ਪਿੱਛੇ ਚੱਲਿਆ ਸੀ ਕਦਮ ਢਾਈ, ਢਈਆ ਗੋਬਿੰਦ ਵਾਲਾ ਵੇਖ ਵਖਾਈਆ। ਫਿਰ ਉਮਤ ਤੱਕੀ ਜਿਹੜੀ ਬਣ ਗਈ ਰੂਪ ਕਸਾਈ, ਕਸਮ ਖਾ ਕੇ ਕਿਸਮ ਗਏ ਬਦਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦੀ ਵੰਡ ਆਪ ਵੰਡਾਈਆ। ਗ੍ਰੰਥ ਕਹੇ ਅਸੀਂ ਬਾਈ ਸਰਸਾ ਦੇ ਵਿੱਚ ਡੁੱਬੇ, ਗੋਬਿੰਦ ਦਿੱਤਾ ਟਿਕਾਈਆ। ਸਾਹ ਲੈਂਦੇ ਸਾਹ ਉੱਬੇ ਉੱਬੇ, ਹੌਕਿਆਂ ਵਿੱਚ ਸੁਣਾਈਆ। ਉਹ ਕਹਿੰਦੇ ਨੇ ਕਿਹੜੀ ਖੁੱਬਣੀ ਦੇ ਵਿੱਚ ਖੁੱਬੇ, ਬਾਹਰ ਸਕੇ ਨਾ ਕੋਈ ਕਢਾਈਆ। ਝਟ ਸ਼ਬਦ ਗੋਬਿੰਦ ਨੇ ਹੁਕਮ ਦਿੱਤੇ ਗੁੱਜੇ, ਸੰਦੇਸਾ ਗਮ ਅਥਾਈਆ। ਤੁਹਾਨੂੰ ਮਾਣ ਮਿਲਣਾ ਕਲਯੁਗ ਅੰਤਮ ਚੌਥੇ ਜੁਗੇ, ਜੁਗਾਂ ਦਾ ਮਾਲਕ ਹੋਏ ਸਹਾਈਆ। ਤੁਹਾਨੂੰ ਮਾਣ ਮਿਲਣਾ ਕਲਯੁਗ ਅੰਤਮ ਚੌਥੇ ਜੁਗੇ, ਜੁਗਾਂ ਦਾ ਮਾਲਕ ਹੋਏ ਸਹਾਈਆ। ਸਾਡੇ ਅੰਤਮ ਪੈਂਡੇ ਪੁੱਗੇ, ਅਗਲਾ ਪੰਧ ਰਹੇ ਨਾ ਰਾਈਆ। ਜਿਸ ਤਰ੍ਹਾਂ ਹੁਣ ਪਰਮੇਸ਼ਵਰ ਦੇ ਨਾਂ ਤੇ ਕਈ ਚੰਦਾ ਇਕੱਠਾ ਕਰਦੇ ਆ ਨਾ, ਉਹ ਗ੍ਰੰਥ ਕਹਿੰਦੇ ਨੇ ਅੱਗੇ ਵਾਸਤੇ ਪ੍ਰਭੂ ਨੇ ਪ੍ਰਭੂ ਦੇ ਨਾਮ ਦੇ ਲੈਣ ਨਹੀਂ ਦੇਣੇ ਪੁੱਗੇ। ਹਿੱਸਾ ਵੰਡਣਾ ਕੋਈ ਵੰਡਾਈਆ। ਸਤਿਗੁਰ ਦੇ ਰੂਪ ਕਦੇ ਨਹੀਂ ਹੁੰਦੇ ਬੁੱਢੇ, ਸਦਾ ਵਸਦੀ ਰਹੇ ਵਧਾਈਆ। ਤਨਾਂ ਵਾਲੇ ਵਜੂਦਾਂ ਵਾਲੇ ਲੰਘ ਜਾਂਦੇ ਅੰਤ ਜਗਤ ਵਾਲੀ ਖੁੱਡੇ, ਖੁੱਡੇ ਚੁਰਾਸੀ ਵਿੱਚੋਂ ਬਾਹਰ ਨਾ ਕੋਈ ਕਢਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ Nehklank ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜਿਸ ਦੀ ਰਮਜ ਸਮਝ ਕੋਈ ਨਾ ਬੁੱਝੇ, ਅਕਲ ਬੁੱਧੀ ਚਲੇ ਨਾ ਕੋਈ ਚਤੁਰਾਈਆ। ਇਹ ਗ੍ਰੰਥਾਂ ਦਾ ਵੇਰਵਾ। ਤੇ ਜਿਹੜਾ ਮਾਇਆ ਜਿਹੜੀ ਸਰਸਾ ਦੀ ਭੇਟ ਕੀਤੀ ਸੀ ਸਾਹਿਬ ਗੋਬਿੰਦ ਪਾਤਸ਼ਾਹ ਨੇ, ਉਹ ਰੁਪਈਆ ਕੀ ਕਹਿ ਰਿਹਾ? ਦਰ ਦਰਵਾਜ਼ੇ ਜੋ ਆਇਆ ਰੁਪਈਆ, ਮਮਤਾ ਮੋਹ ਰਿਆ ਜਣਾਈਆ। ਜਿਨ੍ਹਾਂ ਮਿਲ ਗਿਆ ਸਤਿਗੁਰ ਸ਼ਬਦ ਧੁਰ ਦਾ ਸਈਆਂ, ਹਰ ਸਰਜਨ ਬੇਪਰਵਾਹੀਆ। ਉਹ ਚੜ੍ਹ ਗਏ ਗੰਮੀ ਨਈਆਂ, ਦੋ ਜਹਾਨ ਪਾਰ ਕਰਾਈਆ। ਕਿਸ ਤਰ੍ਹਾਂ ਪਾਰ ਕਰਦੇ? ਅਬਿਨਾਸ਼ੀ ਕਰਤਾ ਪਕੜੇ ਬਈਆਂ, ਸੰਗਲਾਂ ਸੰਗ ਬਣਾਈਆ। ਫੇਰ ਕੀ ਹੁੰਦਾ ਜਦ ਪਰਮੇਸ਼ਰ ਬਾਂਹ ਫੜਦਾ ਤੁਹਾਡੀ? ਫੇਰ ਰਾਏ ਧਰਮ ਨਾ ਕੱਢੇ ਵਈਆਂ, ਚਿੱਤਰਗੁਪਤ ਨਾ ਹਿਸਾਬ ਜਣਾਈਆ। ਗੋਬਿੰਦਾ ਪੂਰਾ ਹੋਇਆ ਢਈਆ, ਸੁੱਤੀ ਉੱਠੀ ਲੋਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਇੱਕ ਵਰਤਾਈਆ। ਰੁਪਈਆ ਕਹੇ ਮੈਂ ਹੋਇਆ ਪੇਸ਼, ਆਪਣਾ ਆਪ ਜਣਾਈਆ। ਜਿਸ ਮਾਇਆ ਨੂੰ ਸਰਸੇ ਸੁੱਟ ਕੇ ਗਿਆ ਸਤਿਗੁਰ ਦਸ਼ਮੇਸ਼, ਜਲ ਧਾਰਾ ਵਿੱਚ ਵਹਾਈਆ। ਗਿਆਨ ਦੇ ਕੇ ਗਿਆ ਇੱਕ ਨਰੇਸ਼, ਕੀ ਸਾਹਿਬ ਗੋਬਿੰਦ ਪਾਤਸ਼ਾਹ ਨੇ ਆਖਿਆ? ਗਿਆਨ ਦੇ ਕੇ ਗਿਆ ਇੱਕ ਨਰੇਸ਼, ਪੁਰਖ ਅਕਾਲ ਇੱਕ ਸਮਝਾਈਆ। ਗੁਰਮੁਖੋ ਇੱਕੋ ਪੁਰਖ ਅਕਾਲ ਦੀ ਰਖਣੀ ਟੇਕ, ਦੂਜਾ ਨਜ਼ਰ ਕੋਈ ਨਾ ਆਈਆ। ਜਿਸ ਦਾ ਨਾਮ ਸਦਾ ਰਹੇ ਕੋਲ ਹਮੇਸ਼, ਖਾ ਖਰਚ ਤੋਟ ਨਾ ਆਈਆ। ਵਧਾਈ ਵੱਜਦੀ ਰਹੇ ਲੋਕ ਮਾਤ ਦੇਸ਼, ਸੱਚਖੰਡ ਸਾਚੇ ਮਿਲੇ ਵਡਿਆਈਆ। ਮਮਤਾ, ਅੱਗੇ ਕੀ ਕੰਮ ਕਰਨਾ ਤੁਸੀਂ? ਮਮਤਾ ਮੋਹ ਮਿਟਾ ਕੇ ਰੇਖ, ਚਿੰਤਾ ਗਮ ਗਿਆ ਚੁਕਾਈਆ। ਫੇਰ ਕੀ ਕਰਨਾ? ਮਨ ਵਾਸਨਾ ਬੁੱਧੀ ਕਰਨੀ ਵਿਵੇਕ, ਦੁਰਮਤ ਮੈਲ ਧਵਾਈਆ। ਫੇਰ ਕੀ ਹੋਏਗਾ? ਤ੍ਰੈ ਗੁਣ ਮਾਇਆ ਨਾ ਲਾਵੇ ਸੇਕ, ਅਗਨੀ ਅਗ ਨਾ ਕੋਈ ਜਲਾਈਆ। ਗੁਰਮੁਖ, ਜਿਹੜਾ ਗੁਰਮੁਖ ਹੈ, ਗੁਰਮੁਖ ਦਰਗਾਹ ਸਾਚੀ ਦਾ ਸਦਾ ਸੇਠ। ਸੇਠ ਤਾਂ ਹਰ ਕੋਈ ਬਣਨਾ ਚਾਹੁੰਦਾ ਇਸ ਦੁਨੀਆ ਦੇ ਵਿੱਚ, ਪਰ ਪਰਮੇਸ਼ਵਰ ਨੇ ਦੱਸਿਆ ਗੁਰਮੁਖ ਸੱਚਾ ਸੱਚਾ ਸੇਠ ਕੌਣ ਹੈ। ਗੁਰਮੁਖ ਦਰਗਾਹ ਸਾਚੀ ਦਾ ਸਦਾ ਸੇਠ, ਟਕਿਆਂ ਦੀ ਲੋੜ ਰਹੇ ਨਾ ਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਇੱਕ ਵਰਤਾਈਆ। ਤੇ ਹਰ ਸੰਗਤ ਜੀ, ਇਹ ਦੋ ਛੋਟੇ ਛੋਟੇ ਜਿਹੇ ਲੇਖ ਸੀਗੇ ਸਰਸੇ ਦੇ ਬਾਈ ਗ੍ਰੰਥ ਤੇ ਤੇ ਮਾਇਆ ਦੇ ਉੱਤੇ, ਜੋ ਸਾਹਿਬ ਗੋਬਿੰਦ ਪਾਤਸ਼ਾਹ ਨੇ ਸਰਸਾ ਦੀ ਭੇਟੇ ਕੀਤੇ ਸੀ। ਤੇ ਅੰਤ ਦੇ ਵਿੱਚ ਇੰਨਾ ਹੀ ਕਹੂੰਗਾ, ਸਤਾਰਾਂ ਹਾੜ ਕਹੇ ਜਨ ਭਗਤੋ ਉਠਾਓ ਸੁਰਤੀ, ਸੁ- ਸੁੱਤੀ ਜਗਤ ਸੁ- ਸੁੱਤੀ ਜਗਤ ਦੀਦਾਰ ਨਾ ਕੋਏ ਕਰਾਈਆ। ਜ- ਸਤਾਰਾਂ ਹਾੜ ਕਹੇ ਜਨ ਭਗਤੋਂ ਉਠਾਓ ਸੁਰਤੀ, ਸੁੱਤੀ ਜਗਤ ਦੀਦਾਰ ਨਾ ਕੋਏ ਕਰਾਈਆ। ਦਰਸ ਕਰੋ ਅਕਾਲ ਮੂਰਤੀ, ਦਰਸ ਕਰੋ ਅਕਾਲ ਮੂਰਤੀ, ਨਿਰਗੁਣ ਨਿਰਵੈਰ ਵੇਖ ਵਖਾਈਆ। ਤੇ ਇਹਨਾਂ ਸ਼ਬਦਾਂ ਨਾਲ ਹਰ ਸੰਗਤ ਜੀ, ਪਰਮੇਸ਼ਵਰ ਦੇ ਚਰਨਾਂ 'ਚ ਤੇ ਸਰਬ ਸੰਗਤ ਤੋਂ ਮਾਫੀ ਦਾ ਯਾਚਕ ਹਾਂ। ਅਨੇਕਾਂ ਗਲਤੀਆਂ ਵੀ ਹੋਈਆਂ, ਬੱਚਾ ਸਮਝ ਕੇ ਮਾਫ ਕਰਨਾ ਤੇ ਜੈਕਾਰਿਆਂ ਦਾ ਸਾਥ ਜ਼ਰੂਰ ਦੇਣਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।